ਕੱਲ੍ਹ ਸ਼੍ਰੀ ਫ਼ਤਹਿਗੜ੍ਹ ਸਾਹਿਬ ਵਿਖੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਸਮਾਗਮਾਂ ਦੇ ਦੌਰਾਨ ਸ਼੍ਰੀ ਅਖੰਡ ਪਾਠ ਸਾਹਿਬ ਦੇ ਆਰੰਭ ਹੋਏ ਨੇ ਤੇ ਇਸ ਮੌਕੇ ਤੇ ਸਾਬਕਾ ਸੰਸਦ ਮੈਂਬਰ ਪ੍ਰੇਮ ਸਿੰਘ ਚੰਦੂਮਾਜਰਾ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਵੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਨਾਲ ਸੰਬੰਧਿਤ ਦਿਨ ਮਨਾਏ ਜਾ ਰਹੇ ਨੇ ਤੇ ਉਹਨਾਂ ਦੇ ਵੱਲੋਂ ਇਹਨਾਂ ਦਿਨਾਂ ਨੂੰ veer bal diwas ਦੇ ਨਾਂ ਨਾਲ ਸੰਬੋਧਿਤ ਕੀਤਾ ਗਿਆ ਏ, ਪਰ ਉਹਨਾਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਏ ਕਿ ਸ਼੍ਰੋਮਣੀ ਕਮੇਟੀ ਨਾਲ ਗੱਲਬਾਤ ਕਰਕੇ ਕੇਂਦਰ ਸਰਕਾਰ ਨੂੰ ਇਹਨਾਂ ਦਾ ਨਾਮ ਸਾਹਿਬਜ਼ਾਦੇ ਸ਼ਹਾਦਤ ਦਿਵਸ ਦਿੱਤਾ ਜਾਣਾ ਚਾਹੀਦਾ ਏ।
ਅੱਜ ਗੁਰਦੁਆਰਾ ਸ੍ਰੀ ਫ਼ਤਹਿਗੜ੍ਹ ਸਾਹਿਬ ਮਾਤਾ ਗੁਜਰੀ ਜੀ ਦੀ ਤੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀਆਂ ਸ਼ਹਾਦਤਾਂ ਨੂੰ ਸਤਿਕਾਰ ਭੇਟ ਕਰਨ ਲਈ ਅਸੀਂ ਹਰ ਸਾਲ ਆਉਂਦੇ ਹਾਂ। ਅੱਜ ਇਹ ਸ਼ਹੀਦੀ ਜਿਹੜਾ ਸਮਾਗਮ ਆ, ਉਹਨਾਂ ਦੀ ਆਰੰਭਤਾ ਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਉਹ ਜਿਹੜੇ ਹੈ ਆਰੰਭਤਾ ਕਰਵਾਈ ਆ। ਮੈਂ ਸਮਝਦਾ ਕਿ ਇਹਨਾਂ ਮਹਾਨ ਸ਼ਹੀਦਾਂ ਨੂੰ ਜਦੋਂ ਅਸੀਂ ਸਤਿਕਾਰ ਭੇਟ ਕਰਨ ਲਈ ਆਉਂਦੇ ਹਾਂ ਤਾਂ ਅਸੀਂ ਆਪਣੇ ਉਸ ਮਹਾਨ ਵਿਰਾਸਤ ਨਾਲ ਜੁੜਦੇ ਹਾਂ ਔਰ ਗੁਰੂ ਕਲਗੀਧਰ ਪਾਤਸ਼ਾਹ ਦੀਆਂ ਇਸ ਦੇਸ਼ ਲਈ ਲਾਸਾਨੀ ਕੁਰਬਾਨੀਆਂ ਨੂੰ ਯਾਦ ਕਰਦੇ ਹਾਂ। ਅੱਜ ਇਹ ਦੇਸ਼ ਦੇਸ਼ ਨਾ ਹੁੰਦਾ, ਅੱਜ ਇਹ ਦੇਸ਼ ਦਾ ਜਿਹੜਾ ਮੁਹਾਂਦਰਾ ਸਰੂਪ ਆ, ਬਹੁਤ ਧਰਮੀ, ਬਹੁਤ ਭਾਸ਼ਾਈ ਭਾਸ਼ਾਵਾਂ ਵਾਲਾ ਦੇਸ਼, ਬਹੁਤ ਸੱਭਿਆਚਾਰਾਂ ਵਾਲਾ ਦੇਸ਼, ਅੱਡ ਅੱਡ ਰੀਤੀ ਰਿਵਾਜ ਮਾਨਤਾਵਾਂ ਵਾਲਾ ਦੇਸ਼ ਜੇ ਹੈ ਤਾਂ ਕੇਵਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀਆਂ ਮਹਾਨ ਕੁਰਬਾਨੀਆਂ ਸਦਕਾ ਹੈ। ਸੋ ਸਾਨੂੰ ਇਸ ਗੱਲ ਦਾ ਅਫਸੋਸ ਵੀ ਰਿਹਾ ਹਮੇਸ਼ਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਇਹਨਾਂ ਮਹਾਨ ਕੁਰਬਾਨੀਆਂ ਦਾ ਜਿਹੜਾ ਕਰਜ਼ ਅਸੀਂ ਨਹੀਂ ਤਾਰ ਸਕਦੇ, ਉਹਦੇ 'ਤੇ ਅੱਜ ਦੇਸ਼ ਦੀ ਅਨੇਕਤਾ ਦੇ ਵਿੱਚ ਏਕਤਾ ਦਾ ਜਿਹੜਾ ਵਡਮੁੱਲਾ ਗਹਿਣਾ, ਉਹਨੂੰ ਕਿਤੇ ਖੋਰਾ ਲੱਗ ਰਿਹਾ। ਔਰ ਮੈਂ ਸਮਝਦਾ ਕਿ ਇਹਨਾਂ ਕੁਰਬਾਨੀਆਂ ਨੂੰ ਜੇ ਸਹੀ ਮਾਇਨਿਆਂ ਵਿੱਚ ਇਹਨਾਂ ਦਾ ਮੁੱਲ ਪਾਇਆ ਜਾਏ, ਯਾਦ ਰੱਖਿਆ ਜਾਏ, ਤਾਂ ਇਹ ਦੇਸ਼ ਦੇ ਵਿੱਚ ਕੁੜੱਤਣ, ਵਿਵਾਦ, ਤਣਾਅ ਸਾਰੇ ਖਤਮ ਹੋ ਸਕਦੇ ਨੇ। ਸੋ ਅੱਜ ਇਸ ਮੁਲਕ ਦੇ ਵਿੱਚ ਇਹਨਾਂ ਮਹਾਨ ਕੁਰਬਾਨੀਆਂ ਦੀ ਜਿਹੜੀ ਮਹਾਨ ਦੇਣ ਆ, ਉਹਨਾਂ ਨੂੰ ਯਾਦ ਰੱਖਣ ਦੀ ਲੋੜ ਆ ਔਰ ਜਿਹਦਾ ਇਹ ਦੇਸ਼ ਕਦੇ ਕਰਜ਼ ਨਹੀਂ ਤਾਰ ਸਕਦਾ। ਸੋ ਮੈਂ ਸਮਝਦਾ ਕਿ ਅੱਜ ਇਸ ਦੇਸ਼ ਦੇ ਵਿੱਚ ਭਾਵੇਂ ਮੈਨੂੰ ਇਸ ਗੱਲ ਦਾ ਵੀ ਮਾਣ ਆ ਕਿ ਆਜ਼ਾਦ ਭਾਰਤ ਦੇ ਵਿੱਚ ਪਹਿਲੀ ਵਾਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਪਾਰਲੀਮੈਂਟ ਦੇ ਵਿੱਚ ਮਤਾ ਲਿਆਉਣ ਦਾ ਪਰਮਾਤਮਾ ਦੀ ਕਿਰਪਾ ਨਾਲ, ਸਾਹਿਬਜ਼ਾਦਿਆਂ ਦੀ ਮਹਾਨ ਬਖਸ਼ਿਸ਼ ਨਾਲ ਮੈਨੂੰ ਮੌਕਾ ਮਿਲਿਆ ਔਰ ਪਹਿਲੀ ਵਾਰ ਮਾਨਯੋਗ ਮੈਡਮ ਸਪੀਕਰ ਨੇ ਮੈਨੂੰ ਆਗਿਆ ਦਿੱਤੀ ਇਹ ਸ਼ਰਧਾਂਜਲੀ ਮਹਾਨ ਸ਼ਹੀਦਾਂ ਨੂੰ ਭਾਰਤ ਦੀ ਸਭ ਤੋਂ ਵੱਡੀ ਪੰਚਾਇਤ ਦੇ ਵਿੱਚ ਪੇਸ਼ ਕਰਨ ਦੀ। ਔਰ ਮੈਨੂੰ ਇਸ ਗੱਲ ਦਾ ਮਾਣ ਆ ਕਿ ਸਾਰੇ ਦੇਸ਼ ਦੇ ਸਮੁੱਚੇ ਮੈਂਬਰ ਪਾਰਲੀਮੈਂਟ ਨੇ ਇੱਕ ਮਤ ਹੋ ਕੇ ਸਹਿਮਤੀ ਨਾਲ ਇਸ ਮਤੇ ਦੇ ਨਾਲ ਸਹਿਮਤੀ ਜਤਾਈ ਔਰ ਪਹਿਲੀ ਵਾਰ ਆਜ਼ਾਦ ਭਾਰਤ ਦੇ ਵਿੱਚ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਤਿਕਾਰ ਭੇਟ ਕੀਤਾ ਗਿਆ। ਸੋ ਉਦੋਂ ਮੈਂ ਮੰਗ ਕੀਤੀ ਸੀ ਕਿ ਇਹ ਸਾਰੇ ਦੇਸ਼ ਦੇ ਵਿੱਚ ਇਹਨੂੰ ਇੱਕ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਨੂੰ ਮਨਾਇਆ ਜਾਵੇ। ਦੇਰ ਆਏ ਦਰੁਸਤ ਆਇਆ ਹੀ ਗੱਲ ਆ। ਮੈਂ ਅੱਜ ਧੰਨਵਾਦ ਕਰਦਾ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਨੇ ਪੰਜ ਸਾਲਾਂ ਬਾਅਦ ਅੱਜ ਦੇ ਦਿਨ ਸਾਹਿਬਜ਼ਾਦਿਆਂ ਦੀ ਮਹਾਨ ਸ਼ਹਾਦਤ ਨੂੰ ਦੇਸ਼ ਵੱਲੋਂ ਜੋ ਸਤਿਕਾਰ ਭੇਟ ਕਰਨ ਦਾ ਪ੍ਰੋਗਰਾਮ ਲਿਖਿਆ। ਸੋ ਭਾਵੇਂ ਇਸ ਪ੍ਰੋਗਰਾਮ ਦੇ ਨਾਂ ਬਾਰੇ ਸਾਡੀਆਂ ਰਵਾਇਤਾਂ ਅਨੁਸਾਰ, ਸਾਡੀ ਮਾਨਤਾਵਾਂ ਅਨੁਸਾਰ ਜੋ ਨਾਂ ਬਾਰੇ ਜੋ ਇਤਰਾਜ਼ ਉਠਾਏ ਗਏ ਸੀ, ਉਹ ਇਤਰਾਜ਼ ਮੰਨ ਲੈਣੇ ਚਾਹੀਦੇ ਸੀ ਕੇਂਦਰ ਸਰਕਾਰ ਨੂੰ, ਜਿਹਦੇ ਨਾਲ ਕਈ ਵਾਰ ਪ੍ਰਚਲਿਤ ਨਾਵਾਂ 'ਤੇ ਨਾ ਹੋਣ ਕਰਕੇ ਕਈ ਵਾਰੀ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ। ਸੋ ਅਸੀਂ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਜਿਹੜਾ ਉਪਰਾਲਾ ਭਾਰਤ ਸਰਕਾਰ ਨੇ ਕੀਤਾ ਸ਼ਲਾਘਾਯੋਗ, ਮਹਾਨ ਸ਼ਹੀਦਾਂ ਨੂੰ ਸਤਿਕਾਰ ਭੇਟ ਕਰਨ ਦਾ, ਉਹਦੇ ਨਾਂ ਬਾਰੇ ਜਿਹੜਾ ਵਿਵਾਦ ਉੱਠਿਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ੍ਰੀ ਅਕਾਲ ਤਖਤ ਸਾਹਿਬ ਅਤੇ ਪੰਥਕ ਸੰਸਥਾਵਾਂ ਨਾਲ ਮਸ਼ਵਰਾ ਕਰਕੇ ਉਹ ਵਿਵਾਦ ਦਾ ਹੱਲ ਕੱਢ ਲਿਆ ਜਾਵੇ। ਸੋ ਇਹਦੇ ਨਾਲ ਹੋਰ ਵੀ ਸਾਡੇ ਮਨਾਂ ਨੂੰ ਖੁਸ਼ੀ ਹੋਏਗੀ। ਮਤਲਬ ਇਸ ਇਸ ਡਿਸੀਜਨ ਦਾ ਅਸੀਂ ਸਵਾਗਤ ਕਰਦੇ ਹਾਂ, ਜਿਹੜਾ ਸਾਹਿਬਜ਼ਾਦਿਆਂ ਦੀ ਹਾਂ ਹਾਂ ਜਿਹੜਾ ਰਿਗਾਰਡਿੰਗ ਨਾਂ, ਉਹ ਪੰਥਕ ਸ ਜਿਹੜੀ ਮਾਨਤਾ ਪ੍ਰਾਪਤ ਪੰਥਕ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਨਾਲ ਤਾਲਮੇਲ ਕਰਕੇ ਉਹ ਹੱਲ ਕਰ ਲੈਣਾ ਚਾਹੀਦਾ ਵੀ ਨਾ।
ਕੰਟਰੋਵਰਸੀ ਰਿਗਾਰਡਿੰਗ ਨੇਮ ਹੀ ਹੈ ਬਸ। ਸ਼੍ਰੋਮਣੀ akali dal ਪਾਰਟੀਸਪੇਟ ਕਰ ਰਿਹਾ ਉਸ ਫੰਕਸ਼ਨ 'ਚ?
ਨਹੀਂ, ਸ਼੍ਰੋਮਣੀ akali dal ਪਾਰਟੀਸਪੇਟ ਨਹੀਂ ਕਰ ਰਿਹਾ, ਕਿਉਂਕਿ ਨਾਂ 'ਤੇ ਵਿਵਾਦ ਹੋਣ ਕਰਕੇ ਨਾ ਉਹ ਕੋਈ ਮਤਲਬ, ਕਿਉਂਕਿ S G P C S G P C ਵੱਲੋਂ ਮਤਲਬ ਇਸ ਨਾਂ ਨੂੰ ਬਦਲਣ ਬਾਰੇ ਅਪੀਲ ਕੀਤੀ ਸੀ ਅਤੇ ਜਿਹੜੀ
boycott ਕਰ ਰਹੀ ਹੈ। ਵਿਰੋਧ
ਨਹੀਂ ਪ੍ਰਵਾਨ ਹੋਈ ਕਹਿ ਸਕਦੇ ਹਾਂ। ਇਸ ਕਰਕੇ ਮੇਰਾ ਖਿਆਲ ਪਾਰਟੀਸਪੇਟ ਨਹੀਂ ਕਰ
ਤਾਂ ਪਾਰਟੀ ਤਾਂ ਕਲੇਮ ਕਰਦੀ ਹੈ ਨਾ ਜੀ, ਗਵਰਨਮੈਂਟ ਕਲੇਮ ਕਰਦੀ ਹੈ ਵੀ ਡੈਲੀਬਰੇਸ਼ਨ ਹੋਏ, ਗੱਲਬਾਤ ਕਰਕੇ ਹੋਇਆ ਸੀ, ਐਸਜੀਪੀਸੀ ਪ੍ਰੈਜ਼ੀਡੈਂਟ ਨਾਲ ਗੱਲਬਾਤ ਕਰਕੇ ਨਾਮ ਫਾਈਨਲ ਹੋਇਆ।
ਨਹੀਂ। akali dal ਨੂੰ ਤਾਂ ਕੋਈ ਇਨਵਾਈਟ ਵੀ ਨਹੀਂ ਵੈਸੇ ਕੀਤਾ।
akali dal ਨੂੰ ਕੋਈ ਇਨਵਾਈਟ ਵੀ ਨਹੀਂ ਕੀਤਾ।
ਹਾਂ, akali dal ਤਾਂ ਇਨਵਾਈਟ ਵੀ ਨਹੀਂ ਕੀਤਾ ਉਹਦੇ 'ਚ। ਪਰ ਇੱਕ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਦੇਸ਼ ਭਰ ਦੇ ਵਿੱਚ ਇਸ ਤਰ੍ਹਾਂ ਮੰਨਣਾ, ਮਨਾਉਣਾ, ਇਹ ਇੱਕ ਹਿਸਟੋਰੀਕਲ ਮਤਲਬ ਪ੍ਰਸ਼ੰਸਾਯੋਗ ਕਦਮ ਆ।
ਹਾਈਲਾਈਟ ਕਰਨਾ ਉਹਨਾਂ ਲਈ ਸੈਕਿੰਡ
ਅਤੇ ਅਸੀਂ ਇਹ ਜ਼ਰੂਰ ਚਾਹੁੰਦੇ ਹਾਂ ਵੀ ਜਿੱਥੇ ਐਡਾ ਵੱਡਾ ਕੰਮ ਕੀਤਾ, ਉੱਥੇ ਨਾਂ ਦੇ ਵਿਵਾਦ ਨੂੰ ਮਤਲਬ ਐਮੀਕੇਬਲੀ ਸੁਲਝਾ ਲੈਣਾ ਚਾਹੀਦਾ।
ਕਦਮ ਕਰਨਾ
ਅਤੇ ਆਹ ਜਿਹੜੀ ਗੱਲ ਆ ਵੀ ਜਿਹੜਾ ਮੌਜੂਦਾ ਦੇਸ਼ ਦਾ ਜਿਹੜਾ ਮਹਾਂਦਰਾ ਡੈਮੋਗ੍ਰਾਫੀ ਕੰਟਰੀ ਦੀ ਆ, ਉਹ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਮਹਾਨ ਲਾਸਾਨੀ ਕੁਰਬਾਨੀਆਂ ਕਰਕੇ ਆ।
ਇਹਨਾਂ ਤੋਂ ਬਹੁਤ।
ਇਹ ਖਤਮ ਹੋ ਸਕਦੇ ਜੇ ਅਸੀਂ ਉਸ ਸੋਚ 'ਤੇ ਚੱਲੀਏ।
Live Tej Channel ਦੇ ਲਈ ਫ਼ਤਹਿਗੜ੍ਹ ਸਾਹਿਬ ਤੋਂ ਰੰਜਨਾ ਸ਼ਾਹੀ ਦੀ ਵਿਸ਼ੇਸ਼ ਰਿਪੋਰਟ।